ਇਹਨਾਂ ਨੂੰ ਜ਼ਿੰਦਾ ਦੀਵਾਰ ਵਿੱਚ ਚਿਣ ਦਿੱਤਾ ਜਾਵੇ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਤਾਂ ਉਸ ਟਾਈਮ ਸਾਰੇ ਪਾਸੇ ਹਾਹਾਕਾਰ ਮਚ ਗਈ ਅਤੇ ਸਾਰੇ ਲੋਕ ਇਸ ਤੋਂ ਡਰ ਗਏ। ਪਰ ਉਸ ਸਮੇਂ ਦੀਵਾਨ ਟੋਡਰਮਲ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੇ ਸਰੀਰ ਦਾ, ਉਹਨਾਂ ਦੀ ਦੇਹ ਦਾ ਬੜੇ ਹੀ ਅਦਬ ਅਤੇ ਸਤਿਕਾਰ ਦੇ ਨਾਲ ਸੰਸਕਾਰ ਕੀਤਾ ਅਤੇ ਉਸ ਛੋਟੇ ਜਿਹੇ ਜ਼ਮੀਨ ਦੇ ਹਿੱਸੇ ਦੀ ਬਹੁਤ ਵੱਡੀ ਕੀਮਤ ਦੇ ਕੇ ਉਹਨਾਂ ਨੇ ਉਸ ਨੂੰ ਖਰੀਦਿਆ।
ਉਹਨਾਂ ਨੇ ਆਪਣਾ ਸਾਰਾ ਕੁਝ ਚੀਜ਼ ਦਾਅ 'ਤੇ ਲਾਤੀ, ਸਭ ਕੁਝ ਵੇਚਤਾ, ਉਹਨਾਂ ਕੋਲ ਕੁਝ ਨਹੀਂ ਰਹਿ ਗਿਆ। ਪਾਈ ਪਾਈ ਵੇਚ ਕੇ ਵੀ ਉਹਨਾਂ ਨੇ ਸਾਰੀ ਮੋਹਰਾਂ ਇਕੱਠੀਆਂ ਕੀਤੀਆਂ। ਇਤਿਹਾਸ ਇਹ ਦੱਸਦਾ ਹੈ ਕਿ 78,000 ਸੋਨੇ ਦੀ ਮੋਹਰਾਂ ਉਹਨਾਂ ਨੇ ਵਰਟੀਕਲ ਸਿੱਧੀਆਂ ਖੜੀ ਕਰਕੇ ਉਸ ਜ਼ਮੀਨ 'ਤੇ ਰੱਖੀ ਸੀਗੀ ਅਤੇ ਉਹ ਜ਼ਮੀਨ ਜਿਹੜੀ ਆ ਉਹ ਵਜ਼ੀਰ ਖਾਨ ਕੋਲੋਂ ਖਰੀਦੀ ਸੀ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਕਰਨ ਵਾਸਤੇ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਉਹ ਕਿੰਨੇ ਅਮੀਰ ਬੰਦੇ ਹੁੰਦੇ ਸੀਗੇ, ਉਸ ਤੋਂ ਬਾਵਜੂਦ ਵੀ ਆਪਣਾ ਸਾਰਾ ਕੁਝ ਵੇਚ ਕੇ ਛੋਟੇ ਸਾਹਿਬਜ਼ਾਦੇ ਦਾ ਸੰਸਕਾਰ ਕੀਤਾ। ਉਹ ਘਰ ਜਿੱਥੇ ਉਹਨਾਂ ਦਾ ਪਰਿਵਾਰ ਰਹਿੰਦਾ ਸੀਗਾ, ਉਹ ਆਪ ਰਹਿੰਦੇ ਸੀਗੇ, ਉਹ ਘਰ ਦੇ ਦਰਸ਼ਨ ਅੱਜ ਅਸੀਂ ਤੁਹਾਨੂੰ ਕਰਾਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਗਲੀ ਗਲੀ ਯਾਤਰਾ ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਹੋਰ ਨਵਾਂ ਵਲੌਗ, ਇੱਕ ਵਿਲੱਖਣ ਜਾਣਕਾਰੀ। ਜਿਸ ਜਗ੍ਹਾ ਤੇ ਮੈਂ ਖੜੀ ਹਾਂ ਉਸ ਜਗ੍ਹਾ ਦੇ ਉੱਪਰ ਟੋਡਰਮਲ ਦੀ ਹਵੇਲੀ ਹੈ, ਜੋ ਬੈਕ ਸਾਈਡ ਤੇ ਤੁਸੀਂ ਦੇਖ ਰਹੇ ਹੋ। ਤੇ ਅੱਜ ਮੈਂ ਤੁਹਾਨੂੰ ਟੋਡਰਮਲ, ਜਿਨ੍ਹਾਂ ਨੇ ਕਿ ਸਾਡੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਵੱਡਾ ਯੋਗਦਾਨ ਦਿੱਤਾ ਹੈ, ਮੈਨੂੰ ਲੱਗਦਾ ਹੈ ਕਿ ਕਾਫੀ ਲੋਕ ਉਹਨਾਂ ਬਾਰੇ ਜਾਣਦੇ ਹੋਣਗੇ, ਉਹਨਾਂ ਦਾ ਇੱਕ ਅਹਿਮ ਰੋਲ ਹੈ ਸਾਡੇ ਸਿੱਖ ਇਤਿਹਾਸ ਦੇ ਵਿੱਚ। ਅੱਜ ਅਸੀਂ ਉਹਨਾਂ ਦੀ ਹਵੇਲੀ ਦੇ ਬਾਹਰ ਖੜੇ ਹਾਂ ਤੇ ਚਲੋ ਮੈਂ ਤੁਹਾਨੂੰ ਦੱਸਦੀ ਹਾਂ ਕਿ ਉਸ ਟਾਈਮ ਤੇ ਉਹਨਾਂ ਦੀ ਜਿਹੜੀ ਹਵੇਲੀ ਸੀ ਉਹ ਕਿਸ ਤਰੀਕੇ ਦੀ ਬਣੀ ਸੀ, ਇੱਕ ਇੱਕ ਜਗ੍ਹਾ, ਕਿੰਨੇ ਕਮਰੇ ਸੀ ਉਹਦੇ ਵਿੱਚ, ਕਿਹੜੀ ਜਗ੍ਹਾ ਕਿਸ ਤਰੀਕੇ ਨਾਲ ਬਣੀ ਸੀ, ਉਹਦੇ ਬਾਰੇ ਅਸੀਂ ਤੁਹਾਨੂੰ ਅੱਜ ਐਕਸਪਲੇਨ ਕਰਾਂਗੇ। ਤੇ ਅਸੀਂ ਚੱਲਦੇ ਹਾਂ ਜੀ ਟੋਡਰਮਲ ਦੀ ਹਵੇਲੀ। ਟੋਡਰਮਲ ਦੀ ਹਵੇਲੀ ਨੂੰ ਜਹਾਜ਼ ਹਵੇਲੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਸ ਹਵੇਲੀ ਦੀ ਬਣਤਰ ਮੁਗਲ ਇਮਾਰਤ ਸਾਜੀ ਵਾਲੀ ਹੈ ਅਤੇ ਇਹ ਸਰਹੰਦੀ ਇੱਟਾਂ ਦੇ ਨਾਲ ਬਣੀ ਹੋਈ ਹੈ। ਟੋਡਰਮਲ ਦੀ ਹਵੇਲੀ ਨੂੰ ਜਹਾਜ਼ ਹਵੇਲੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਆਓ ਅਸੀਂ ਅੱਜ ਜਾਣਦੇ ਹਾਂ ਕਿ ਦੀਵਾਨ ਟੋਡਰਮਲ ਦੀ ਹਵੇਲੀ ਨੂੰ ਇਸ ਨਾਮ ਦੇ ਨਾਲ ਕਿਉਂ ਜਾਣਿਆ ਜਾਂਦਾ ਸੀ। ਇਹ ਹਵੇਲੀ ਕਿਸੇ ਸਮੇਂ ਇੱਕ ਆਲੀਸ਼ਾਨ ਹਵੇਲੀ ਹੁੰਦੀ ਸੀ। ਇਸ ਦੀਆਂ ਵਿਚਕਾਰੋਂ ਕੁੱਲ 5 ਮੰਜ਼ਿਲਾਂ ਸਨ। ਇਸ ਹਵੇਲੀ ਵਿੱਚ 36 ਛੋਟੇ ਵੱਡੇ ਕਮਰੇ ਸਨ, ਜਿਨ੍ਹਾਂ ਵਿੱਚ ਤਹਿਖਾਨੇ ਅੰਦਰ 12 ਕਮਰੇ, ਪਹਿਲੀ ਮੰਜ਼ਿਲ ਤੇ 10 ਕਮਰਿਆਂ ਦੇ ਨਾਲ 2 ਹਾਲ ਕਮਰੇ ਅਤੇ ਦੂਜੀ ਮੰਜ਼ਿਲ ਤੇ ਇੱਕ ਹਾਲ ਅਤੇ 2 ਕਮਰੇ ਤੇ ਤੀਸਰੀ ਮੰਜ਼ਿਲ ਤੇ ਇੱਕ ਵੱਡਾ ਕਮਰਾ। ਚੌਥੀ ਮੰਜ਼ਿਲ ਤੇ ਵੀ ਇੱਕ ਕਮਰਾ ਸਾਹਮਣੇ ਆਇਆ ਹੈ। ਇਸ ਤੋਂ ਇਲਾਵਾ 2 ਗੁਸਲਖਾਨੇ, ਦੋ ਰਸੋਈ ਦੇ ਕਮਰੇ, ਇੱਕ ਰਸੋਈ ਦਾ ਸਟੋਰ, ਇੱਕ ਨੌਕਰਾਂ ਲਈ ਕਮਰਾ ਸੀ ਅਤੇ ਇਸ ਤੋਂ ਇਲਾਵਾ ਇਸ ਹਵੇਲੀ ਵਿੱਚ ਇੱਕ ਸਵਿਮਿੰਗ ਪੂਲ ਅਤੇ ਇੱਕ ਫੁਹਾਰਾ ਵੀ ਬਣਿਆ ਹੋਇਆ ਹੈ। ਸਾਹਮਣੇ ਤੋਂ ਦੋ ਮੰਜ਼ਲੀ ਜਹਾਜ਼ ਦੇ ਡੈਕ ਵਰਗੀ ਦਿੱਖ ਸੀ ਅਤੇ ਪਿੱਛੇ ਇੱਕ ਮੰਜ਼ਲ ਰਸੋਈ ਸੀ, ਜਿਸ ਦੀਆਂ ਚਿਮਨੀਆਂ ਵਿੱਚੋਂ ਜਦੋਂ ਚੁੱਲ੍ਹਿਆਂ ਦਾ ਧੂੰਆਂ ਬਾਹਰ ਨਿਕਲਦਾ ਸੀ ਤਾਂ ਇਹ ਚੱਲਦੇ ਹੋਏ ਸਮੁੰਦਰੀ ਜਹਾਜ਼ ਵਾਂਗ ਲੱਗਦੀ ਸੀ। ਜਿਸ ਤਰ੍ਹਾਂ ਸਮੁੰਦਰੀ ਜਹਾਜ਼ ਪਾਣੀ ਵਿੱਚ ਥੋੜ੍ਹਾ ਡੁੱਬ ਕੇ ਚੱਲਦਾ ਹੈ, ਉਸੇ ਤਰ੍ਹਾਂ ਹੀ ਇਸ ਹਵੇਲੀ ਦਾ ਤਹਿਖਾਨਾ ਅੱਧਾ ਜ਼ਮੀਨ ਦੇ ਅੰਦਰ ਧੱਸਿਆ ਹੋਇਆ ਬਣਾਇਆ ਗਿਆ ਸੀ। ਇਸ ਕਰਕੇ ਇਸ ਦਾ ਨਾਮ ਜਹਾਜ਼ ਹਵੇਲੀ ਰੱਖਿਆ ਗਿਆ ਸੀ। ਤਹਿਖਾਨੇ ਦੇ ਕਮਰਿਆਂ ਦੀਆਂ ਕੰਧਾਂ ਤੇ ਫਰਸ਼। ਇਹ ਤਹਿਖਾਨੇ ਦੇ ਕਮਰਿਆਂ ਦੀਆਂ ਕੰਧਾਂ ਅਤੇ ਫਰਸ਼ ਆ, ਜਿੱਥੇ ਮੈਂ ਇਸ ਟਾਈਮ ਤੇ ਖਲੋਤੀ ਹੋਈ ਆ। ਇਹ ਉਹਦੇ ਇਸ ਤਰੀਕੇ ਦਾ ਫਰਸ਼ ਹੁੰਦਾ। ਫਰਸ਼ ਹੁਣ ਟੁੱਟ ਚੁੱਕਾ ਵਾ, ਵਾਈਟ ਮਿੱਟੀ ਇਹ ਦਿਖਾਈ ਦੇ ਰਿਹਾ ਫਰਸ਼ ਆ। ਇਸ ਤਰੀਕੇ ਦਾ ਫਰਸ਼ ਹੀ ਹੁਣ ਕਾਫੀ ਚੀਜ਼ਾਂ ਜਿਹੜੀਆਂ ਉਹ ਡੈਮੇਜ ਹੋ ਚੁੱਕੀਆਂ ਵਾ ਇੱਥੋਂ ਦੀਆਂ। ਤੇ ਦੇਖੋ ਹੁਣ ਗੌਰਮੈਂਟ ਕੀ ਕਰਦੀ ਹੈ ਇਹਨੂੰ ਸਾਂਭ ਸੰਭਾਲ ਵਾਸਤੇ। ਤੇ ਅਜੇ ਤਾਂ ਸਾਰਾ ਟੁੱਟਾ ਹੀ ਆ। ਬਾਕੀ ਇੱਧਰ ਸਾਈਡ ਤੇ ਤਹਿਖਾਨੇ ਦੀ ਜਿਹੜੀ ਛੱਤ ਆ ਉਹ ਢਹਿ ਚੁੱਕੀ ਆ ਤੇ ਇਹ ਵੀ ਤਹਿਖਾਨੇ ਦੇ ਕਮਰੇ ਦੀਆਂ ਨੀਹਾਂ, ਬੇਸਮੈਂਟ ਜਿਹੜੀ ਆ ਇਹ ਉਹ ਵਾ। ਇਹ ਜਿਹੜੀ ਜਗ੍ਹਾ ਤੇ ਮੈਂ ਖੜੀ ਆ, ਇੱਥੇ ਗੁਸਲਖਾਨਾ ਹੁੰਦਾ ਸੀ ਦੀਵਾਨ ਟੋਡਰਮਲ ਦਾ, ਹਵੇਲੀ ਦਾ, ਤੇ ਅਸੀਂ ਉਸ ਜਗ੍ਹਾ ਤੇ ਖੜੇ ਆ। ਅੱਜ ਵੀ ਇਹਨਾਂ ਦੀਆਂ ਜਿਹੜੀਆਂ ਹੁਣ ਤੇ ਦੀਵਾਰਾਂ ਕਾਫੀ ਇਹਦੀਆਂ ਟੁੱਟ ਚੁੱਕੀਆਂ ਵਾ, ਹੁਣ ਤੇ ਤੁਸੀਂ ਦੇਖ ਹੀ ਰਹੇ ਵਾ, ਮੁਰੰਮਤ ਚੱਲਦੀ ਪਈ ਆ। ਅੱਜ ਉਹ ਟੋਡਰਮਲ ਦੀ ਹਵੇਲੀ ਦੇ ਵਿੱਚ ਮੈਂ ਖੜੀ ਆ। ਜਗ੍ਹਾ ਜਗ੍ਹਾ ਤੇ ਉਸ ਟਾਈਮ ਦੇ ਬਣੇ ਹੋਏ, ਜਿਸ ਤਰੀਕੇ ਨਾਲ ਉਸ ਟਾਈਮ ਦੀਆਂ ਇੱਟਾਂ ਸੀ, ਉਹ ਮਟੀਰੀਅਲ ਅੱਜ ਵੀ ਤੁਹਾਡੇ ਸਾਹਮਣੇ ਬਣਿਆ ਵਾ ਤੇ ਕਿਤੇ ਕਿਤੇ ਵਿੱਚ ਵਿੱਚ ਡੈਮੇਜ ਹੋ ਚੁੱਕਾ ਵਾ ਤੇ ਸ਼ਾਇਦ ਗੌਰਮੈਂਟ ਨੇ ਕਿਤੇ ਕਿਤੇ ਇਹਦੀ ਰਿਪੇਅਰ ਚਾਲੂ ਕੀਤੀ ਆ। ਇਹਦਾ ਸ਼ਾਇਦ ਕਹਿ ਰਹੇ ਕਿ ਰਿਪੇਅਰ ਦਾ ਕੰਮ ਚੱਲ ਰਿਹਾ ਵਾ। ਤੇ ਬਾਕੀ ਫਰਸ਼ ਬਿਲਕੁਲ ਟੁੱਟ ਚੁੱਕਾ ਇਹਦਾ ਤੇ ਤੁਸੀਂ ਦੇਖ ਹੀ ਸਕਦੇ ਆ ਆਪਣੇ ਪਿੱਛੇ ਵੀ। ਆਹ ਦੇਖੋ, ਆਹ ਸਾਰਾ ਗੌਰਮੈਂਟ ਨੇ ਜਿਹੜਾ ਵਾ ਇਹਨੂੰ ਥੋੜ੍ਹਾ ਜਿਹਾ ਰਿਪੇਅਰ ਕਰਨਾ ਸ਼ੁਰੂ ਕੀਤਾ ਵਾ ਤਾਂ ਕਿ ਆਪਣੀ ਜਿਹੜੀ ਇਹ ਪੁਰਾਣੀ ਵਿਰਾਸਤ ਆ ਇਹਨੂੰ ਸੰਭਾਲਿਆ ਜਾ ਸਕੇ ਤੇ ਸੰਭਾਲਣੀ ਵੀ ਚਾਹੀਦੀ ਕਿਉਂ ਨਹੀਂ ਆ, ਕਿਉਂਕਿ ਟੋਡਰਮਲ ਦਾ ਤੇ ਤੁਹਾਨੂੰ ਵੀ ਪਤਾ ਵਾ ਕਿ ਬਹੁਤ ਜਿਹੜਾ ਸਾਡੀ ਹਿਸਟਰੀ ਵਿੱਚ ਇੱਕ ਨਾਮ ਆ ਤੇ ਉਹਨਾਂ ਦੀ ਇਹ ਵਿਰਾਸਤ ਨੂੰ ਜ਼ਰੂਰ ਸੰਭਾਲ ਕੇ ਰੱਖਣਾ ਚਾਹੀਦਾ ਸਾਨੂੰ।
ਇਮਾਰਤ ਕਾਫੀ ਪੁਰਾਣੀ ਹੋ ਚੁੱਕੀ ਹੈ, ਲੇਕਿਨ ਪੰਜਾਬ ਦਾ ਜਿਹੜਾ ਪੁਰਾਤਨ ਵਿਭਾਗ ਆ, ਉਹਨੇ ਇਸ ਜਗ੍ਹਾ ਨੂੰ ਸੰਭਾਲਣਾ ਸ਼ੁਰੂ ਕਰਤਾ ਹੈ।
ਇਹਦੀ ਸਾਫ਼ ਸਫਾਈ ਤੇ ਮੁਰੰਮਤ ਦਾ ਕੰਮ ਸ਼ੁਰੂ ਕੀਤਾ ਹੈ। ਸਭ ਤੋਂ ਪਹਿਲਾਂ ਅਸੀਂ ਬੇਸਮੈਂਟ, ਜਿਹਨੂੰ ਕਿ ਤਹਿਖਾਨਾ ਵੀ ਕਹਿੰਦੇ ਆ, ਉੱਥੇ ਅਸੀਂ ਗਏ।
ਛੱਤ ਦਾ ਡਿਜ਼ਾਈਨ ਵੀ ਦੇਖੋ, ਸਰਕਲ ਸ਼ੇਪ ਦੇ ਵਿੱਚ ਬੜਾ ਪਿਆਰਾ ਡਿਜ਼ਾਈਨ ਕੀਤਾ ਉਹਨਾਂ ਨੇ, ਲੇਕਿਨ ਹੁਣ ਤੇ ਕਾਫੀ ਟਾਈਮ ਹੋ ਚੁੱਕਿਆ, I think 400-500 ਸਾਲ ਹੋ ਗਏ ਇਹਨੂੰ। ਇਹ ਉਸ ਟਾਈਮ ਤੇ ਅਲਮਾਰੀ, ਕਪਬੋਰਡ, ਜਿਹੜੀ ਕਿ ਅਸੀਂ ਅੱਜ ਅਲਮਾਰੀ ਦਾ ਬਣਾਉਂਦੇ ਨੇ ਨਾ, ਅਲਮਾਰੀ ਕਪਬੋਰਡ ਬਣਾਉਂਦੇ ਆ, ਤੇ ਉਸ ਟਾਈਮ ਤੇ ਇੱਥੇ ਕਪਬੋਰਡ ਹੁੰਦਾ ਸੀ।
ਦੀਵਾਨ ਟੋਡਰਮਲ ਜੀ ਦਾ ਇਹ ਮਹਿਲ ਵੇਖ ਕੇ ਇਹ ਚੀਜ਼ ਤੇ ਸਾਬਿਤ ਹੋ ਜਾਂਦੀ ਹੈ ਕਿ ਉਹ ਆਪਣੇ ਜ਼ਮਾਨੇ ਦੇ ਬਹੁਤ ਹੀ ਅਮੀਰ ਇਨਸਾਨ ਹੈਗੇ ਸੀ।
ਚਲੋ ਹੁਣ ਅਸੀਂ ਐਂਟਰੀ ਕਰਦੇ ਹਾਂ ਕਿਚਨ ਦੇ ਵਿੱਚ। ਉਸ ਟਾਈਮ ਦੀ ਕਿਚਨ ਦਿਖਾਉਂਦੇ ਤੁਹਾਨੂੰ। ਇੱਥੇ ਡਰੇਨ ਪਾਈਪ ਹੀ ਲੱਗੀ, ਇਹ ਡਰੇਨ ਪਾਈਪ ਆ, ਤੇ ਉੱਪਰ ਵੇਖੋ ਚਿਮਨੀ ਬਣੀ ਆ ਧੂੰਆਂ ਵਗੈਰਾ ਨਿਕਲਣ ਵਾਸਤੇ। ਇਹ ਰਸੋਈ ਦਾ ਕਮਰਾ ਵਾ ਤੇ ਆ ਐਂਗਲ ਜੇ ਲਗਾਏ ਆ ਸ਼ਾਇਦ ਗੌਰਮੈਂਟ ਨੇ, ਇਹ ਡੈਮੇਜ ਹੋਣ ਦੀ ਹੈ ਨਾ ਸ਼ਾਇਦ ਵਾਲ, ਤੇ ਉਹਨੂੰ ਸਪੋਰਟ ਦੇਣ ਵਾਸਤੇ ਉਹਨਾਂ ਨੇ ਇਸ ਤਰ੍ਹਾਂ ਦੇ ਲੋਹੇ ਦੇ ਜਿਹੜੇ ਉਹ ਐਂਗਲ ਲਗਾਏ ਆ ਇੱਥੇ।
ਹਰ ਚੀਜ਼ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਰੱਖੀ ਗਈ ਹੋਣੀ ਹੈ। ਇੱਕ ਰਾਜਾ ਦੇ ਮਹਿਲ ਵਾਂਗ ਹੀ ਇਹ ਮਹਿਲ ਹੈ।
ਤੇ ਇੱਥੇ ਵਾਟਰ ਦਾ ਬਣਾਇਆ ਸੀ ਉਹ ਚਬੱਚਾ ਨਹੀਂ ਜਿਹੜਾ ਪੁਰਾਣੇ ਟਾਈਮ ਤੇ ਆਪਾਂ ਹੁਣ ਵੀ ਕਹਿੰਦੇ ਕਿ ਪਾਣੀ ਦਾ ਚਬੱਚਾ ਇੱਥੇ ਬਣਾਇਆ ਉਹਨਾਂ ਨੇ, ਪਾਣੀ ਭਰ ਕੇ ਰੱਖਿਆ।
ਪਾਣੀ ਦੀ ਸਟੋਰੇਜ ਵੀ ਆਪਣੇ ਘਰ ਤੋਂ ਥੋੜ੍ਹੀ ਬਾਹਰ ਵੱਲ ਰੱਖੀ ਗਈ ਹੈ। ਇਸ ਤਰ੍ਹਾਂ ਲੱਗਦਾ ਹੈ ਕਿ ਬਰਸਾਤ ਦਾ ਪਾਣੀ ਵੀ ਇਹਦੇ ਵਿੱਚ ਜਮ੍ਹਾਂ ਹੋ ਕੇ ਪਾਣੀ ਸਟੋਰੇਜ ਹੋ ਸਕਦਾ ਹੈ। ਏਅਰ ਵੈਂਟੀਲੇਸ਼ਨ ਵਾਸਤੇ ਵੀ ਚਿਮਨੀਆਂ ਬਣਾਈ ਗਈ ਹੈ।
ਇਹ ਬਾਹਰ ਜਾਣ ਦੀ ਜਗ੍ਹਾ ਵਾ। Please go outside from this way. ਇਹ ਮੇਰੇ ਪਿੱਛੇ ਜਿਹੜਾ ਤੁਸੀਂ ਦੇਖ ਰਹੇ ਜੇ, ਇਹ ਕਿਚਨ ਦਾ ਸਟੋਰ ਆ। ਉਸ ਟਾਈਮ ਕਿਚਨ ਸਟੋਰ ਵਿੱਚ ਜਿਸ ਤਰ੍ਹਾਂ ਆਪਾਂ ਕਿਚਨ ਦਾ ਜਿਹੜਾ ਫਾਲਤੂ ਸਮਾਨ ਹੁੰਦਾ ਉਹ ਸਟੋਰ ਕਰਕੇ ਰੱਖਦੇ ਆ, ਤੇ ਇਹ ਉਸ ਟਾਈਮ ਦਾ ਸਟੋਰ ਆ। ਤੇ ਛੱਤ ਕਾਫੀ ਡੈਮੇਜ ਹੋ ਗਈ ਹੈ ਸਾਰੀ। ਮੇਰੇ ਬੈਕ ਸਾਈਡ ਤੇ ਜਿਹੜਾ ਤੁਸੀਂ ਇਹ ਦੇਖ ਰਹੇ ਆ, ਇਹ ਪਾਣੀ ਦੀ ਦੂਸਰੀ ਹੌਦੀ ਆ। ਇੱਕ ਇਸ ਸਾਈਡ ਤੇ ਹੀ ਜਿਹੜੀ ਤੁਹਾਨੂੰ ਮੈਂ ਪਹਿਲਾਂ ਦਿਖਾਈ ਸੀ, ਜਿਹੜੀ ਕਿਚਨ ਦੇ ਵਿੱਚ ਹੀ, ਇਹ ਜਿੱਥੇ ਮੈਂ ਤੁਹਾਨੂੰ ਸਟੋਰ ਦਿਖਾਇਆ ਨਾ, ਸਟੋਰ ਦੇ ਬਿਲਕੁਲ ਆਪੋਜ਼ਿਟ ਸਾਈਡ ਤੇ ਇਹ ਵਾਲੀ ਬਣੀ ਆ ਪਾਣੀ ਦੀ ਹੌਦੀ ਇੱਕ ਹੋਰ, ਜਿੱਥੇ ਪਾਣੀ ਨੂੰ ਸਟੋਰ ਕੀਤਾ ਜਾਂਦਾ ਸੀ।
ਮਹਿਲ ਦੇ ਅੰਦਰ ਤੇ ਬਾਹਰ ਆਉਣ ਜਾਣ ਵਾਸਤੇ ਮਹਿਲ ਦੇ ਚਾਰੋਂ ਪਾਸੇ ਇਹੋ ਜਿਹੇ ਛੋਟੇ ਛੋਟੇ ਡੋਰ ਵੀ ਬਣਾਏ ਗਏ ਹਨ।
ਹਾਂਜੀ, ਇਹ ਹਵੇਲੀ ਦੀ ਹਰ ਜਗ੍ਹਾ ਦੇ ਵਿੱਚ ਇਸ ਤਰੀਕੇ ਦੇ ਤੁਹਾਨੂੰ ਬਣੇ ਹੋਏ ਜਗ੍ਹਾ ਮਿਲ ਜੂਗੀ, ਜਿਹਦੇ ਵਿੱਚ ਉਹ ਉਸ ਟਾਈਮ ਤੇ ਦੀਵੇ ਰੱਖਦੇ ਸੀ, ਕਿਉਂਕਿ ਉਸ ਟਾਈਮ ਤੇ ਲਾਈਟ ਦਾ ਕੋਈ ਪ੍ਰਬੰਧ ਨਹੀਂ ਸੀ। ਤੇ ਇਹੋ ਜਿਹੀ ਜਗ੍ਹਾ ਤੁਹਾਨੂੰ ਹਵੇਲੀ 'ਚ ਬਹੁਤ ਸਾਰੀ ਜਗ੍ਹਾ ਤੇ ਮਿਲ ਜੂਗੀ। ਤੁਸੀਂ ਦੇਖ ਸਕਦੇ ਮੇਰੇ ਪਿੱਛੇ ਹੀ ਹੈ ਇੱਕ ਜਗ੍ਹਾ, ਇੱਥੇ ਦੀਵੇ ਰੱਖਦੇ ਸੀ ਉਸ ਟਾਈਮ ਤੇ।
ਇਹ ਜਿਹੜਾ ਰਸਤਾ, ਇਹ ਮੇਰੇ ਬੈਕ ਸਾਈਡ ਤੇ ਜਿਹੜਾ ਤੁਸੀਂ ਦੇਖ ਰਹੇ, ਇਹ ਰਸੋਈ ਨੂੰ ਰਸਤਾ ਜਾਂਦਾ। ਉਸ ਟਾਈਮ ਤੇ ਇਹ ਵਾਲੀ ਜਿਹੜੀ ਗਲੀ ਜਾਂਦੀ ਹੈ, ਕਿਚਨ ਨੂੰ ਐਂਟਰੀ ਜਾਂਦੀ ਸੀ ਕਿਚਨ ਨੂੰ। ਉੱਪਰ ਐਰੋ ਦੇ ਮਾਰਕ ਬਣੇ ਹੋਏ ਆ ਨਾ, ਜਦੋਂ ਪਤਾ ਚੱਲਦਾ ਵਾ ਕਿ ਇੱਧਰ ਕਿਚਨ ਦਾ ਰਸਤਾ ਵਾ। ਇਹ ਬਾਹਰੋਂ ਬਾਹਰ ਆ, ਹਵੇਲੀ ਦੀ ਬਾਹਰ ਵਾਲੀ ਸਾਈਡ ਤੋਂ ਵੀ ਕਿਚਨ ਦਾ ਰਸਤਾ ਜਾਂਦਾ ਸੀ। ਉਸ ਟਾਈਮ ਤੇ ਜਿਹੜੇ ਕੁਕਿੰਗ ਕਰਦੇ ਸੀ, ਜਿਨ੍ਹਾਂ ਨੂੰ ਅਸੀਂ ਲਾਂਗਰੀ ਦੇ ਨਾਮ ਤੋਂ ਵੀ ਜਾਣਦੇ ਹਾਂ, ਤੇ ਲਾਂਗਰੀ ਜਿਹੜੇ ਸੀ ਉਹ ਇੱਥੇ ਫੂਡ ਮੇਕਿੰਗ ਕਰਦੇ ਸੀ। ਇਹ ਉਹ ਵਾਲਾ ਰੂਮ ਬਣਾਇਆ ਗਿਆ ਵਾ। ਕਾਫੀ ਸਾਰੇ ਸੈਪਰੇਟ ਸੈਪਰੇਟ ਰੂਮ ਇੱਥੇ ਬਣਾਏ ਗਏ ਵਾ, ਉਹ ਤੁਸੀਂ ਮੇਰੇ ਬੈਕ ਸਾਈਡ ਤੇ ਦੇਖ ਹੀ ਰਹੇ ਹੋ।
ਮਹਿਲ ਵਿੱਚ ਦੀਵਾਨ ਟੋਡਰਮਲ ਦੇ ਜਿੰਨੇ ਵੀ ਸੇਵਕ ਹੈਗੇ ਸੀ, ਉਹਨਾਂ ਸਾਰਿਆਂ ਦਾ ਰਹਿਣਾ ਖਾਣਾ ਮਹਿਲ ਦੇ ਪਿੱਛੇ ਇਸ ਕਮਰੇ ਵਿੱਚ ਹੀ ਹੁੰਦਾ ਸੀ।
ਇੱਥੇ ਜਿਹੜਾ ਪੱਥਰ ਤੁਹਾਨੂੰ ਲੱਗਿਆ ਹੋਇਆ ਨਜ਼ਰ ਆ ਰਿਹਾ ਵਾ, ਇਹ ਆਪਣਾ ਬਣਿਆ ਸੀ ਚੂਨੇ ਦਾ ਤੇ ਇੱਟਾਂ ਦਾ ਬਣਿਆ ਸੀ ਮਜ਼ਬੂਤ ਪੱਥਰ। ਉਸ ਟਾਈਮ ਦਾ ਚੂਨਾ ਤੇ ਜਿਹੜੀਆਂ ਬ੍ਰਿਕਸ ਸੀ ਉਹ ਕਾਫੀ ਮਜ਼ਬੂਤ ਹੁੰਦੀਆਂ ਸੀ। ਅੱਜ ਦੇ ਜ਼ਮਾਨੇ ਵਿੱਚ ਉਹੋ ਜਿਹੀਆਂ ਇੱਟਾਂ ਨਹੀਂ ਮਿਲਦੀਆਂ ਤੇ ਉਦੋਂ ਦੀ ਬਣੀ ਹੋਈ ਇਮਾਰਤ ਇਹ ਅੱਜ ਵੀ ਖੜ੍ਹੀ ਆ ਤੇ ਇਹ ਤਾਂ ਇਸ ਚੀਜ਼ ਦਾ ਸਬੂਤ ਆ ਕਿ ਬਹੁਤ ਮਜ਼ਬੂਤੀ 'ਚ ਉਸ ਟਾਈਮ 'ਤੇ ਚੀਜ਼ਾਂ ਬਣਦੀਆਂ ਸੀ। ਤੇ ਹਵੇਲੀ ਦੀ ਜਿਹੜੀ ਆਹ ਵਾਲੀ ਜਗ੍ਹਾ ਵਾ ਜਿੱਥੇ ਮੈਂ ਇਸ ਟਾਈਮ 'ਤੇ ਖੜ੍ਹੀ ਹਾਂ, ਇਹ ਉਸ ਟਾਈਮ 'ਤੇ ਸਵਿਮਿੰਗ ਪੂਲ ਹੁੰਦਾ ਸੀ। ਇੱਥੇ ਲਿਖਿਆ ਹੋਇਆ ਸਵਿਮਿੰਗ ਪੂਲ ਫਾਊਂਟੇਨ ਤੇ ਇਹ ਬੈਕ ਸਾਈਡ 'ਤੇ ਪੂਰਾ ਜਿਸ ਤਰ੍ਹਾਂ ਅੱਜ ਕੱਲ੍ਹ ਸਵਿਮਿੰਗ ਪੂਲ ਬਣਦੇ ਆ, ਉਸੇ ਤਰ੍ਹਾਂ ਦਾ ਸਵਿਮਿੰਗ ਪੂਲ ਉਸ ਟਾਈਮ 'ਤੇ ਵੀ ਯੂਜ਼ ਕਰਦੇ ਸੀ, ਹੁੰਦਾ ਸੀ ਉਸ ਟਾਈਮ 'ਤੇ ਵੀ। ਤੇ ਬਹੁਤ ਵਧੀਆ ਬਣਾਇਆ ਵਾ ਉਸ ਟਾਈਮ 'ਤੇ ਵੀ, ਲੇਕਿਨ ਭਾਵੇਂ ਹੁਣ ਉਹ ਪੁਰਾਣਾ ਹੋ ਚੁੱਕਾ, ਲੇਕਿਨ ਬਣਾਇਆ ਵਧੀਆ ਉਹਨਾਂ ਨੇ।
ਦੀਵਾਨ ਟੋਡਰਮਲ ਜੀ ਦਾ ਇਹ ਮਹਿਲ ਬਹੁਤ ਹੀ ਸੋਚ ਸਮਝ ਕੇ ਬਣਾਇਆ ਗਿਆ ਸੀਗਾ। ਪਹਿਲੇ ਫਲੋਰ 'ਤੇ ਵੀ ਕਾਫੀ ਸਾਰੇ ਕਮਰੇ ਬਣੇ ਹਨ। ਇਹਨਾਂ ਕਮਰਿਆਂ ਦੀ ਸਥਿਤੀ ਹੁਣੇ ਬਹੁਤ ਵਧੀਆ ਨਹੀਂ ਹੈ। ਇਹਨਾਂ ਵਿੱਚੋਂ ਇੱਕ ਕਮਰੇ ਵਿੱਚ ਉੱਥੇ ਦਾ ਇਤਿਹਾਸ ਦੱਸਿਆ ਗਿਆ ਹੈ। ਇਹਨਾਂ ਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਹੈ ਕਿ ਇਹ ਪੁਰਾਣੇ ਜ਼ਮਾਨੇ ਵਿੱਚ ਅਲਮਾਰੀਆਂ ਹੋਣੀਆਂ। ਛੱਤ ਵਿੱਚ ਵੀ ਗੋਲਾਈ ਦੇ ਆਕਾਰ 'ਚ ਕਾਫੀ ਵਧੀਆ ਡਿਜ਼ਾਈਨ ਬਣਾਏ ਗਏ ਹੋਣੇ ਆ। ਦੀਵਾਰਾਂ ਨੂੰ ਲੋਹੇ ਦੇ ਐਂਗਲ ਲਾ ਕੇ ਮਜ਼ਬੂਤ ਕੀਤਾ ਜਾ ਰਿਹਾ ਹੈ। ਹੁਣ ਇਹਨਾਂ ਦੀ ਮੁਰੰਮਤ ਦਾ ਕੰਮ ਚੱਲਦਾ ਪਿਆ ਹੈ ਤਾਂ ਕਿ ਇਹ ਯਾਦਗਾਰ ਜਿਉਂ ਕਿ ਤਿਉਂ ਬਣੀ ਰਹੇ। ਇਸ ਮਹਿਲ ਦੇ ਜਿੰਨੇ ਵੀ ਅਵਸ਼ੇਸ਼ ਹੁਣ ਬਚੇ ਰਹਿ ਗਏ ਆ, ਉਹ ਪੁਰਾਤਨ ਵਿਭਾਗ ਦੁਆਰਾ ਬਹੁਤ ਹੀ ਸਾਂਭ ਕੇ ਰੱਖੇ ਗਏ ਆ। ਇਸ ਯਾਦਗਾਰ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਰੱਖਿਆ ਗਿਆ ਹੈ। ਹੁਣੇ ਵੀ ਇਸ ਜਗ੍ਹਾ ਦੀ ਮੁਰੰਮਤ ਤੇ ਸਫਾਈ ਦਾ ਕੰਮ ਚਾਲੂ ਹੈ।
ਉਸ ਟਾਈਮ ਦਾ ਇਹ ਮਹਿਲ ਕਾਫੀ ਵੱਡਾ ਹੈ।
ਇਹ ਦਰਖਤ ਜੋ ਤੁਸੀਂ ਦੇਖ ਰਹੇ ਜੇ, ਇਹ ਦਰਖਤ ਬਾਰੇ ਮੈਨੂੰ ਵੈਸੇ ਪੂਰੀ ਜਾਣਕਾਰੀ ਨਹੀਂ ਆ। ਹੋ ਸਕਦਾ ਵਾ ਕਿ ਇਹਦੀ ਕੰਡੀਸ਼ਨ ਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਕਿ ਇਹ ਵੀ ਉਸ ਟਾਈਮ ਦਾ ਹੀ ਪੁਰਾਣਾ ਦਰਖਤ ਹੋਵੇ, ਕਿਉਂਕਿ ਇਹਦੀਆਂ ਜਿਹੜੀਆਂ ਜੜ੍ਹਾਂ ਵਾ ਉਹ ਅੱਧੀਆਂ ਦੇ ਬਾਹਰ ਆਈਆਂ ਵਾ, ਕਾਫੀ ਡੀਪ ਗਈਆਂ ਹੋਣੀਆਂ ਇਹਦੀਆਂ ਜੜ੍ਹਾਂ, ਤੇ ਇਹਦੀਆਂ ਇੱਟਾਂ ਤੋਂ ਵੇਖ ਕੇ ਇਹੀ ਅੰਦਾਜ਼ਾ ਲੱਗਦਾ ਕਿ ਸ਼ਾਇਦ ਇਹ ਪੁਰਾਣੇ ਟਾਈਮ ਦਾ ਹੋਵੇ, ਨਾਟ ਸ਼ੋਰ। ਸੋ ਅੱਜ ਅਸੀਂ ਦੇਖਿਆ ਟੋਡਰਮਲ ਦੀ ਹਵੇਲੀ ਨੂੰ। ਤੁਸੀਂ ਦੇਖ ਕੇ ਅੰਦਾਜ਼ਾ ਲਗਾ ਹੀ ਸਕਦੇ ਹੋ ਕਿ ਉਸ ਟਾਈਮ ਤੇ ਜਿਹੜੀ ਇਹ ਹਵੇਲੀ ਸੀ ਇੱਕ ਰਾਜੇ ਦੇ ਮਹਿਲ ਤੋਂ ਘੱਟ ਨਹੀਂ ਸੀ। ਬਹੁਤ ਵੱਡੇ ਏਰੀਏ ਦੇ ਵਿੱਚ ਇਹ ਬਣੀ ਹੋਈ ਆ। I think 36 ਇਹਦੇ ਵਿੱਚ ਛੋਟੇ ਵੱਡੇ ਕਮਰੇ ਸੀ ਤੇ ਜਿਨ੍ਹਾਂ ਦੀ ਕੰਡੀਸ਼ਨ ਜਿਹੜੀ ਆ ਉਹ ਕਾਫੀ ਡੈਮੇਜ ਹੋ ਚੁੱਕੀ ਆ। ਭਾਵੇਂ ਕਿ ਗੌਰਮੈਂਟ ਜਿਹੜੀ ਆ ਉਹਨੇ ਜਗ੍ਹਾ ਜਗ੍ਹਾ ਤੇ ਲੋਹੇ ਦੇ ਸਪੋਰਟਸ ਵਗੈਰਾ, ਜਿਹੜੀ ਉਹਦੀ ਸਪੋਰਟ ਆ ਨਾ, ਉਹ ਦਿੱਤੀ ਹੋਈ ਆ ਉਹਨੂੰ। ਖਾਸ ਇਸ ਚੀਜ਼ ਨੂੰ ਸੰਭਾਲਣ ਬਾਰੇ ਕੋਈ ਕਦਮ ਅਜੇ ਤੱਕ ਨਹੀਂ ਚੁੱਕਿਆ ਗਿਆ। ਸੋ ਸਾਨੂੰ ਲੋੜ ਆ ਇਹੋ ਜਿਹੇ ਇਤਿਹਾਸ ਨੂੰ ਸੰਭਾਲ ਕੇ ਰੱਖਣ ਦੀ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਵਾ ਉਹਨਾਂ ਨੂੰ ਵੀ ਟੋਡਰਮਲ ਕੌਣ ਸੀ, ਕਿੱਥੋਂ ਆਏ ਸੀ ਤੇ ਉਹਨਾਂ ਨੇ ਸਾਡੇ ਸਿੱਖ ਇਤਿਹਾਸ ਵਿੱਚ ਕਿਹੜਾ ਮਾਣ ਹਾਸਿਲ ਕੀਤਾ ਸੀ, ਉਹਦੇ ਬਾਰੇ ਸਾਰਿਆਂ ਨੂੰ ਜਾਣਕਾਰੀ ਹੋਣੀ ਚਾਹੀਦੀ ਆ। ਮੈਂ ਆਸ ਕਰਦੀ ਹਾਂ, ਮੈਂ ਰਿਕੁਐਸਟ ਵੀ ਕਰਦੀ ਹਾਂ ਗੌਰਮੈਂਟ ਨੂੰ ਕਿ ਇਹੋ ਜਿਹੇ ਇਤਿਹਾਸ ਨੂੰ ਜ਼ਰੂਰ ਸਾਂਭ ਕੇ ਰੱਖਿਆ ਜਾਵੇ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਇਤਿਹਾਸ ਬਾਰੇ ਪਤਾ ਲੱਗੇ ਅਤੇ ਮਾਣ ਮਹਿਸੂਸ ਹੋਵੇ। ਤੇ ਮਿਲਦੇ ਹਾਂ ਇੱਕ ਨੈਕਸਟ ਐਪੀਸੋਡ ਦੇ ਵਿੱਚ ਇੱਕ ਨਵੇਂ ਵਲੌਗ ਦੇ ਨਾਲ। ਅਸੀਂ ਫਿਰ ਤੋਂ ਹਾਜ਼ਰ ਹੋਵਾਂਗੇ ਆਪਣੇ ਚੈਨਲ gali gali yatra ਵਿੱਚ। ਤੇ ਸਤਿ ਸ਼੍ਰੀ ਅਕਾਲ ਜੀ।
Gali Gali Yatra.